ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਧੀਮਾਨ, ਤੁਸੀਂ ਦੇਖ ਰਹੇ ਹੋ A DHIMAN CHANNEL। ਸੋ ਅੱਜ ਅਸੀਂ ਮੌਜੂਦ ਹਾਂ, ਖੜ੍ਹੇ ਹਾਂ ਸਤਿਗੁਰ ਸਵਾਮੀ ਸ਼ਿਵ ਸਰੂਪ ਨਦੀ ਪਾਰ ਵਾਲਿਆਂ ਦੀ ਕੁਟੀਆ ਦੇ ਵਿੱਚ। ਸੋ ਇੱਥੇ ਅੱਜ ਇੱਕ ਕੈਂਪ ਲੱਗਿਆ ਹੋਇਆ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, Homi Bhabha Cancer Hospital and Research Centre Mullanpur ਜੋ ਖੁੱਲ੍ਹਿਆ ਹੈ, ਉਹਨਾਂ ਦੇ ਵੱਲੋਂ ਜੋ ਲੇਡੀਜ਼ ਨੇ ਉਹਨਾਂ ਦਾ ਕੈਂਸਰ ਹੈ, ਉਸ ਦੇ ਬਾਰੇ ਅੱਜ ਇੱਥੇ ਕੈਂਪ ਲੱਗਿਆ ਹੋਇਆ ਹੈ ਸਵਾਮੀ ਦੀ ਕੁਟੀਆ ਦੇ ਵਿੱਚ। ਤੇ ਆਓ ਇੱਥੋਂ ਦੀ ਜਾਣਕਾਰੀ ਲੈਂਦੇ ਹਾਂ, ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਜੋ ਇੱਥੇ ਮਰੀਜ਼ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜਸਵੀਰ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਨਿਹੋਲਕੇ ਤੋਂ ਆਏ।
ਜੀ, ਸੋ ਅੱਜ ਤੁਸੀਂ ਇੱਥੇ ਕੀ ਪ੍ਰੋਬਲਮ ਹੈ ਤੁਹਾਨੂੰ ਜੋ ਕੈਂਪ ਦੇ ਵਿੱਚ ਆਏ?
ਜੀ, ਇਹ ਨਾ ਬੱਚਾਦਾਨੀ ਦਾ ਚੈੱਕਅਪ ਕਰਦੇ। ਹਾਂਜੀ, ਵੀ ਕੋਈ ਵੀ ਪ੍ਰੋਬਲਮ, ਕੈਂਸਰ ਵਗੈਰਾ, ਹਾਂਜੀ, ਉਹ ਇਹਨਾਂ ਨੇ ਕੀਤਾ ਹੁੰਦਾ।
ਓਕੇ, ਚੈੱਕਅਪ ਕਰ ਲਿਆ ਜੀ ਉਹਨਾਂ ਨੇ?
ਹਾਂਜੀ, ਹਾਂਜੀ, ਤੇ ਰਿਪੋਰਟ ਵੀ ਦੀ ਹੈ ਜੀ ਇਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਮਤਲਬ ਕੀ ਦੱਸਿਆ ਉਹਨਾਂ ਨੇ?
ਨੈਗੇਟਿਵ ਹੈ ਜੀ ਰਿਪੋਰਟ।
ਨੈਗੇਟਿਵ?
ਹਾਂਜੀ। ਜੀ। ਤੇ ਬਾਕੀ ਕੈਲਸ਼ੀਅਮ ਵਗੈਰਾ ਵੀ ਦਿੰਦੇ ਆ, ਕੋਈ ਪ੍ਰੋਬਲਮ ਹੈ ਕਿਸੇ ਨੂੰ, ਉਹਦੀ ਵੀ ਮੈਡੀਸਿਨ ਹੈਗੀ ਇਹਨਾਂ ਕੋਲ।
ਜੀ।
ਹਾਂਜੀ।
ਮੈਡੀਸਨ ਕੋਲੋਂ ਦਿੰਦੇ ਆ?
ਹਾਂਜੀ, ਕੋਲੋਂ ਦਿੰਦੇ ਆ ਜੀ।
ਤੁਹਾਨੂੰ ਦਿੱਤੀ ਹੈ?
ਹਾਂਜੀ, ਮੈਨੂੰ ਵੀ ਕੈਲਸ਼ੀਅਮ ਦਿੱਤੀ ਹੈ ਜੀ ਤੇ ਹਾਂਜੀ, ਹੋਰ ਵੀ ਪ੍ਰੋਬਲਮ ਤੋਂ ਦਿੱਤੀ ਆ।
ਠੀਕ ਹੈ।
ਹਾਂਜੀ।
ਸੋ ਕਿਵੇਂ ਲੱਗਿਆ ਉਪਰਾਲਾ ਇਹਨਾਂ ਦਾ?
ਬਹੁਤ ਵਧੀਆ ਜੀ, ਠੀਕ ਹੈ ਜੀ। ਹਾਂਜੀ।
ਧੰਨਵਾਦ।
Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਇੱਥੇ ਕੈਂਪ ਦੇ ਵਿੱਚ ਆਏ ਹੋ, ਚੈੱਕਅਪ ਕਰਵਾਇਆ?
ਹਾਂਜੀ, ਚੈੱਕਅਪ ਕਰਵਾਇਆ। ਮੈਨੂੰ ਕਿਤੋਂ ਪਤਾ ਚੱਲਿਆ ਸੀ ਕਿ ਇੱਥੇ ਕੈਂਪ ਲੱਗ ਰਿਹਾ ਨਦੀ ਪਰ।
ਜੀ।
ਤਾਂ ਇਸ ਲਈ ਮੈਂ ਚੈੱਕਅਪ ਵਾਸਤੇ ਆਈ ਸੀ, ਕਿਉਂਕਿ ਇਹ ਜਿਹੜਾ ਟ੍ਰੀਟਮੈਂਟ ਹੈ, ਬਹੁਤ ਕੋਸਟਲੀ ਹੈ।
ਅੱਛਾ ਜੀ।
ਠੀਕ ਹੈ, ਇਸ ਕਾਰਨ ਇਹਦਾ ਟੈਸਟ ਯਦਿ ਅਸੀਂ ਪ੍ਰਾਈਵੇਟ ਕਰਵਾਉਣ ਜਾਵਾਂਗੇ, ਉਹ ਕੋਸਟਲੀ ਹੈ, ਇੱਥੇ ਫ੍ਰੀ ਆਫ ਕੋਸਟ ਹੋ ਰਿਹਾ। ਇਸ ਕਾਰਨ ਮੈਂ यहाँ आ रही हूँ।
ਠੀਕ ਹੈ ਜੀ।
ਹਾਂਜੀ।
ਸੋ ਪ੍ਰੋਬਲਮ ਦੱਸਤੀ ਉਹਨਾਂ ਨੇ?
हाँ जी, नहीं, कोई प्रॉब्लम नहीं है मुझे।
ਹਾਂਜੀ।
हाँ जी, यदि कोई प्रॉब्लम आती है आपको 6 महीने में, तो वहाँ मुल्लापुर है, वहाँ आप जा सकते हो, आधार कार्ड लेकर जाना आप।
ਓਕੇ।
हाँ जी।
ਸੋ ਕੀ ਕਹੋਗੇ ਇਹਨਾਂ ਦੇ ਬਾਰੇ ਵੀ ਕੰਮ ਕਿਵੇਂ ਹੈ?
ਬਹੁਤ ਬਹੁਤ ਅੱਛਾ, ਬਹੁਤ ਵਧੀਆ ਕੰਮ ਹੈ।
ਹਾਂਜੀ।
ਇਹ ਕੈਂਪ ਲੱਗਣੇ ਚਾਹੀਦੇ ਆ।
ਜੀ।
ਹਾਂਜੀ।
ਧੰਨਵਾਦ ਜੀ।
Okay, thank you.
ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਆਪਣਾ?
ਗੁਰਮੀਤ ਕੌਰ।
ਸੋ ਤੁਸੀਂ ਵੀ ਚੈੱਕਅਪ ਕਰਾਇਆ ਜੀ?
ਹਾਂਜੀ।
ਕਿਵੇਂ ਕੰਮ ਕਿਵੇਂ ਲੱਗਿਆ ਇਹਨਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਇਹੋ ਜਿਹੇ ਕੰਮ ਹੋਣੇ ਚਾਹੀਦੇ ਜੀ।
ਹਾਂਜੀ, ਹਾਂ, ਜ਼ਰੂਰ।
ਦਵਾਈ ਵੀ ਦਿੱਤੀ ਹੈ ਇਹਨਾਂ ਨੇ?
ਹਾਂਜੀ, ਕੈਲਸ਼ੀਅਮ ਦੀ ਲਈ ਹੈ।
ਠੀਕ ਹੈ ਜੀ, ਧੰਨਵਾਦ।
ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਸਵਾਮੀ ਦੀ ਕੁਟੀਆ ਦੇ ਵਿੱਚ ਆਏ ਹੋ, ਕੈਂਪ ਲੱਗਿਆ ਇੱਥੇ।
ਹਾਂਜੀ।
ਤੁਸੀਂ ਵੀ ਚੈੱਕਅਪ ਕਰਾਇਆ ਜੀ?
ਹਾਂਜੀ, ਅਸੀਂ ਵੀ ਕਰਾਇਆ।
ਹਾਂਜੀ। ਸੋ ਦੱਸਤੀ ਪ੍ਰੋਬਲਮ ਇਹਨਾਂ ਨੇ?
ਹਾਂਜੀ, ਦੱਸ ਤੀ।
ਹਾਂਜੀ, ਦਵਾਈ ਵਗੈਰਾ?
ਹਾਂ, ਦੇਤੀ ਜੀ।
ਦਵਾਈ ਵੀ ਨਾਲ ਦਿੱਤੀ?
ਹਾਂਜੀ।
ਹਾਂਜੀ, ਸੋ ਕਿਵੇਂ ਵਧੀਆ ਲੱਗਿਆ?
ਹਾਂ, ਵਧੀਆ ਲੱਗਿਆ ਜੀ। ਹਾਂ, ਵਧੀਆ ਲੱਗਿਆ ਜੀ।
ਠੀਕ ਹੈ।
ਹਾਂਜੀ।
ਫੇਰ ਵੀ ਬੁਲਾਇਆ ਇਹਨਾਂ ਨੂੰ ਦੁਬਾਰਾ?
ਨਾ ਜੀ, ਫੇਰ ਨਹੀਂ ਬੁਲਾਇਆ। ਕਹਿੰਦੇ ਜੇ ਕੋਈ ਪ੍ਰੋਬਲਮ ਹੋਇਆ ਫੇਰ ਆਇਓ।
ਜੀ।
ਹਾਂਜੀ।
ਧੰਨਵਾਦ।
ਚੰਗਾ।
ਸਵਾਮੀ ਸ਼ਿਵ ਸਵਰੂਪ ਆਤਮਾ ਚੈਰੀਟੇਬਲ ਟਰਸਟ ਜੋ ਨਦੀ ਪਾਰ ਸਵਾਮੀ ਦੀ ਕੁਟੀਆ ਦਾ ਬਣਿਆ ਹੋਇਆ ਹੈ, ਉਹਨਾਂ ਦੇ ਜੋ ਕੈਸ਼ੀਅਰ ਨੇ ਅਤੇ ਵਾਰਡ ਨੰਬਰ 1 ਕੁਰਾਲੀ ਦੇ ਐਮਸੀ ਵੀ ਨੇ, ਹੈਪੀ ਧੀਮਾਨ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਬਹੁਤ DHIMAN CHANNEL ਦਾ, ਅਮਰਜੀਤ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਛੋਟੀ ਮੋਟੀ ਗਤੀਵਿਧੀਆਂ ਜਿਹੜੀ ਕੁਟੀਆ ਦੀ ਹੁੰਦੀਆਂ ਸਾਰੀਆਂ ਲੋਕਾਂ ਤੱਕ ਪਹੁੰਚਾਉਂਦੇ ਆ। ਮੈਂ ਬਹੁਤ ਜ਼ਿਆਦਾ ਇਹਨਾਂ ਦਾ thanks ਕਰਦਾ। ਤੇ ਅੱਜ ਅਸੀਂ ਬਾਬਾ ਹੋਮੀ ਹਸਪੀਟਲ ਮੁੱਲਾਂਪੁਰ, ਜਿਹੜਾ ਟਾਟਾ ਮੈਮੋਰੀਅਲ ਦਾ ਯੂਨਿਟ ਹੈ, ਕੈਂਸਰ ਡਿਟੈਕਟ ਕਰਦੇ ਆ, ਤੇ ਉਹਨਾਂ ਨੇ ਸਾਡੇ ਇੱਥੇ ਕੈਂਪ ਆਰਗੇਨਾਈਜ਼ ਕੀਤਾ ਹੋਇਆ ਹੈ। ਸਪੈਸ਼ਲ ਫਾਰ ਲੇਡੀਜ਼ ਹੈ, ਕਿਉਂਕਿ ਇਹ ਕੈਂਸਰਸ ਦੀ ਜ਼ਿਆਦਾ ਬਿਮਾਰੀ ਹੈ, ਉਹ ਲੇਡੀਜ਼ 'ਚ ਜ਼ਿਆਦਾ ਪਾਈ ਜਾਂਦੀ ਹੈ। ਤੇ ਅਸੀਂ ਉਹਦੀ ਪ੍ਰੀ ਜੋ ਡਿਟਰਮੀਨੇਸ਼ਨ ਹੁੰਦੀ ਹੈ, ਉਹਦੇ ਵਾਸਤੇ ਇੱਕ ਕੈਂਪ ਲਾਇਆ। ਉਹਨਾਂ ਦੀ ਇੱਕ ਟੀਮ ਆਈ ਸਾਡੇ ਕੋਲ, 10-12 ਲੇਡੀਜ਼ ਹੈ, ਵਿੱਚ ਉਹਨਾਂ ਦਾ ਸਟਾਫ ਹੈ, ਤੇ ਉਹ ਸਾਡੇ ਇੱਥੇ ਲਾਗੇ ਪਾਸੇ ਜਿਹੜੇ ਵਿਲੇਜਿਸ ਪੈਂਦੇ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਅਵੇਅਰ ਕਰ ਰਹੇ ਹੈ। ਉਹਨਾਂ ਦੀ ਦੋ ਟੀਮਾਂ ਗਈਆਂ ਹੋਈਆਂ ਬਾਹਰ, ਤੇ ਇੱਕ ਹੀ ਟੀਮ ਉਹਨਾਂ ਦੀ ਅੰਦਰ ਸਾਡੇ ਡਿਟੈਕਟ ਕਰਦੀ ਹੈ, ਜਿੱਥੇ ਅਸੀਂ ਕੈਂਪ ਲਾਇਆ ਹੈ ਕੁਟੀਆ 'ਚ। ਤੇ ਇਹਦੇ ਬੜੇ ਵਧੀਆ ਰਿਜ਼ਲਟਸ ਹੈ। ਜਿਹੜੀ ਪਹਿਲੀ ਸਟੇਜ ਤੇ ਪਤਾ ਲੱਗ ਜਾਵੇ ਤਾਂ ਇਹ ਕਿਉਰੇਬਲ ਹੈ ਤੇ ਕੋਈ ਡਰਨ ਦੀ ਗੱਲ ਨਹੀਂ। ਇਹ ਬਹੁਤ ਅੱਜ ਕੱਲ੍ਹ ਥੋੜ੍ਹਾ ਜਿਹਾ ਫੀਅਰ ਹੈ ਕੈਂਸਰ ਦੇ ਨਾਮ ਤੇ, ਲੋਕ ਡਰਦੇ ਬਹੁਤ ਹੈ। ਉਹਨੂੰ ਜਾਗਰੂਕ ਕਰਨ ਵਾਸਤੇ ਅਸੀਂ ਇਸ ਕੁਟੀਆ 'ਚ ਇਹ ਆਰਗੇਨਾਈਜ਼ ਕੀਤਾ ਹੈ ਤੇ ਅੱਗੇ ਨੂੰ ਵੀ ਅਸੀਂ ਇੱਦਾਂ ਹੀ ਇਹ ਕੈਂਪ ਜਾਰੀ ਰੱਖਾਂਗੇ ਤੇ ਜੋ ਵੀ ਲੋਕਾਂ ਦਾ ਭਲਾ ਹੋ ਸਕੇ ਜੀ।
ਅਗਰ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਹੋਵੇ, ਫਿਰ ਦੁਬਾਰਾ ਉਹਨੂੰ ਕਿੱਥੇ ਬੁਲਾਇਆ ਜਾਊਗਾ?
ਹਾਂ ਸਰ, ਫਿਰ ਉਹ ਮੁੱਲਾਂਪੁਰ ਹਸਪੀਟਲ ਹੈ ਬਾਬਾ ਹੋਮੀ, ਤੇ ਜਿਹੜੇ ਪਿੱਛੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਉਦਘਾਟਨ ਕਰਕੇ ਗਏ ਆ, ਉੱਥੇ ਉਹਨਾਂ ਦਾ ਕਾਰਡ ਬਣੂਗਾ। ਤਕਰੀਬਨ ਉਹਦੀ ਮਾਮੂਲੀ ਜਿਹੀ ਫੀਸ ਹੈ ਜੋ ਵੀ ਹੈ, ਤੇ ਉਹ ਫੀਸ ਦਾ ਕਾਰਡ ਬਣਾ ਕੇ ਉਹ ਡਿਟੈਕਟ ਕਰ ਸਕਦੇ ਉੱਥੇ, ਤੇ ਅੱਗੇ ਉਹਨਾਂ ਦਾ ਟ੍ਰੀਟਮੈਂਟ ਉੱਥੇ ਚੱਲੂਗਾ ਜੀ।
Thank you.
Thank you sir, thank you.
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਸਹਿਜ ਪ੍ਰਕਾਸ਼ ਕੌਰ।
ਜੀ, ਅੱਜ ਤੁਸੀਂ ਕਿਹੜੇ ਹਸਪੀਟਲ ਤੋਂ ਆਏ?
ਅਸੀਂ ਹੋਮੀ ਭਾਬਾ cancer hospital Mullanpur ਤੋਂ ਆਏ ਹਾਂ।
ਜੀ।
ਹਾਂਜੀ।
ਸੋ ਅੱਜ ਇਸ ਕੈਂਪ ਦੇ ਬਾਰੇ ਥੋੜ੍ਹੀ ਜਿਹੀ ਨੌਲੇਜ ਦਿਓ।
ਹਾਂਜੀ, ਅਸੀਂ ਹੋਮੀ ਭਾਬਾ cancer hospital ਤੋਂ ਸਾਡੀ ਸਾਰੀ ਟੀਮ ਆਈ ਹੋਈ ਹੈ, ਜਿਹਦੇ ਵਿੱਚ ਅਸੀਂ ਜਿਹੜਾ ਲੇਡੀਜ਼ ਲਈ ਇੱਕ ਚੈੱਕਅਪ ਕਰ ਰਹੇ ਹਾਂ ਈਸ਼ਾ ਪ੍ਰੋਜੈਕਟ ਦੇ ਅੰਡਰ, ਜਿਹਦੇ ਵਿੱਚ ਅਸੀਂ ਅੱਜ ਕੱਲ੍ਹ ਲੇਡੀਜ਼ ਦੇ ਵਿੱਚ ਓਰਲ, ਬ੍ਰੈਸਟ ਔਰ ਜਿਹੜਾ ਸਰਵਿਕਸ ਦਾ ਕੈਂਸਰ ਬਹੁਤ ਜ਼ਿਆਦਾ ਵੱਧ ਰਿਹਾ, ਉਹਦੇ ਲਈ ਅਸੀਂ ਚੈੱਕਅਪ ਕਰ ਰਹੇ ਹਾਂ। ਚੈੱਕਅਪ ਕਰਨ ਤੋਂ ਬਾਅਦ ਜੇ ਕਿਸੇ ਨੂੰ ਕੋਈ ਪ੍ਰੋਬਲਮ ਨਿਕਲਦੀ ਹੈ ਤਾਂ ਉਹਨਾਂ ਨੂੰ ਅਸੀਂ ਹਸਪੀਟਲ ਰੈਫਰ ਕਰਦੇ ਹਾਂ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਨਿਕਲਦੀ ਤਾਂ ਅਸੀਂ ਉਹਨਾਂ ਦਾ ਫਾਰਮ ਭਰ ਕੇ ਉਹਨਾਂ ਨੂੰ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਕਦੇ ਵੀ ਕੋਈ ਇੱਦਾਂ ਦੀ ਦਿੱਕਤ ਆ ਜਾਂਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਅਸੀਂ ਉਹਨਾਂ ਨੂੰ ਉੱਥੇ ਉਹਨਾਂ ਦਾ ਚੈੱਕਅਪ ਕਰਵਾਉਂਦੇ ਹਾਂ। ਸਾਡਾ ਮੇਨ ਮਕਸਦ ਇਹੀ ਆ ਕਿ ਜਿਹੜਾ ਕੈਂਸਰ ਆ, ਅਸੀਂ ਉਹਨੂੰ ਪਹਿਲਾਂ ਹੀ ਲੱਭ ਕੇ ਉਹਦਾ ਇਲਾਜ ਕਰ ਦਈਏ ਤਾਂ ਕਿ ਇਹ ਬਿਮਾਰੀ ਤੀਜੀ ਜਾਂ ਚੌਥੀ ਸਟੇਜ 'ਤੇ ਨਾ ਪਹੁੰਚ ਸਕੇ।
ਜੀ। ਸੋ ਜਿਨ੍ਹਾਂ ਦੀ ਬਿਮਾਰੀ ਵਧੀ ਹੋਈ ਲੱਗਦੀ ਹੈ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਨਾਲ ਦੀ ਨਾਲ ਹਸਪੀਟਲ ਰੈਫਰ ਕਰਦੇ ਹਾਂ।
ਜੀ।
ਹਾਂਜੀ, ਅਤੇ ਰੈਫਰ ਕਰਨ ਤੋਂ ਬਾਅਦ ਉੱਥੇ ਫਿਰ ਉਹਨਾਂ ਦੇ ਜਿਹੜੇ ਅੱਗੇ ਪ੍ਰੋਸੀਜਰ ਜਾਂ ਕੋਈ ਵੀ ਟੈਸਟ ਡਾਕਟਰ ਪ੍ਰਿਸਕ੍ਰਾਈਬ ਕਰਦੇ ਆ, ਉਹ ਫਿਰ ਉਹਨਾਂ ਦਾ ਅੱਗੇ ਟਰੀਟਮੈਂਟ ਸਾਰਾ ਉੱਦਾਂ ਸ਼ੁਰੂ ਹੋ ਜਾਂਦਾ।
ਜੀ। ਫਿਰ ਅੱਜ ਕੁਛ ਦਵਾਈਆਂ ਵੀ ਨਾਲ ਦਿੰਦੇ ਹੋ?
ਹਾਂਜੀ, ਜਿਨ੍ਹਾਂ ਨੂੰ ਕੋਈ ਛੋਟੀ ਥੋੜ੍ਹੀ ਬਹੁਤੀ ਇਨਫੈਕਸ਼ਨ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਤਾਂ ਉਹਨਾਂ ਲਈ ਅਸੀਂ ਨਾਲ ਦੀ ਨਾਲ ਕੋਈ ਜਿਨ੍ਹਾਂ ਨੂੰ ਥੋੜ੍ਹੀ ਬਹੁਤ ਪ੍ਰੋਬਲਮ ਹੈ, ਉਹਨਾਂ ਨੂੰ ਨਾਲ ਦੀ ਨਾਲ ਅਸੀਂ ਕੋਈ ਨਾ ਕੋਈ ਜਿਹੜੀ ਜ਼ਰੂਰਤ ਹੈ ਉਹਨਾਂ ਨੂੰ ਉਹਦੀ ਮੈਡੀਸਿਨ ਨਾਲ ਦਿੰਦੇ ਹਾਂ।
ਜੀ। ਸੋ ਅੱਜ ਦੇ ਕੈਂਪ 'ਚ ਕਿੰਨੇ ਕੁ ਮਰੀਜ਼ ਆ ਚੁੱਕੇ?
ਅੱਜ ਦੇ ਕੈਂਪ ਦੇ ਵਿੱਚ 19 ਪੇਸ਼ੈਂਟ ਸਾਡੇ ਕੋਲ ਇੱਥੇ ਆ ਚੁੱਕੇ ਨੇ ਆਸ਼ਰਮ ਦੇ ਵਿੱਚ, ਅਤੇ ਬਾਕੀ ਸਾਡੀਆਂ ਡੋਰ ਟੂ ਡੋਰ ਚਾਰ ਪੰਜ ਟੀਮਾਂ ਗਈਆਂ ਹੋਈਆਂ ਨੇ ਅਤੇ ਉਹ ਆਪਣੇ ਪੇਸ਼ੈਂਟ ਉੱਥੇ ਉਹਨਾਂ ਦੇ ਫਾਰਮ ਭਰ ਕੇ ਇੱਥੇ ਭੇਜਦੇ ਨੇ ਫਿਰ।
ਡੋਰ ਟੂ ਡੋਰ ਕਿੱਥੇ ਜਾ ਰਹੇ ਆ?
ਹਰ ਇੱਕ ਏਰੀਏ ਦੇ ਵਿੱਚ ਕਵਰ ਕਰਦੇ ਹਾਂ।
ਮੋਹਾਲੀ ਜ਼ਿਲ੍ਹੇ ਦੇ ਵਿੱਚ?
ਹਾਂਜੀ, ਮੋਹਾਲੀ ਜ਼ਿਲ੍ਹੇ ਦੇ ਵਿੱਚ। ਅੱਜ ਦਾ ਜਿਹੜਾ ਆਪਾਂ ਵਾਰਡ ਨੰਬਰ 1 ਸਿਲੈਕਟ ਕੀਤਾ ਹੋਇਆ ਕੁਰਾਲੀ ਦਾ, ਤਾਂ ਅਸੀਂ ਕੁਰਾਲੀ ਦੇ ਵਿੱਚ ਅਸੀਂ ਉਹ ਚੈੱਕ ਕਰ ਰਹੇ ਹਾਂ।
ਇਸ ਤੋਂ ਬਾਅਦ ਵੀ ਕਿਤੇ ਲਗਾਇਆ ਜਾਵੇ?
ਹਾਂਜੀ, ਇਸ ਤੋਂ ਬਾਅਦ ਸਾਡੇ ਰੈਗੂਲਰ ਕੈਂਪ ਪਲਾਨ ਹੁੰਦੇ ਨੇ, ਅਤੇ ਜਿਹੜਾ ਹੁਣ ਨੈਕਸਟ ਹੈਗਾ ਉਹ ਸੋਢੀ ਮੰਦਰ ਹੈਗਾ ਜਿਹੜਾ ਕੁਰਾਲੀ ਦੇ ਵਿੱਚ, ਉੱਥੇ ਹੀ ਲਾਇਆ ਜਾਊਗਾ।
ਜੀ।
ਹਾਂਜੀ।
ਉਹਦੀ ਡੇਟ ਫਿਕਸ ਕੀਤੀ ਕੋਈ?
ਹਾਂਜੀ, ਪਹਿਲੀ ਜਾਂ 2 ਤਰੀਕ ਨੂੰ ਉੱਥੇ ਕੈਂਪ ਹੈਗਾ।
ਜੀ।
ਹਾਂਜੀ।
ਯਾਨੀ ਪੂਰੇ ਸ਼ਹਿਰ ਦੇ ਵਿੱਚ ਹਰ ਵਾਰਡ ਦੇ ਵਿੱਚ ਲਗਾਏ ਜਾਣਗੇ?
ਲਗਾਏ ਜਾਣਗੇ। ਪਹਿਲਾਂ ਅਸੀਂ ਤਿੰਨ ਕੈਂਪ ਆਲਰੇਡੀ ਲਗਾ ਚੁੱਕੇ ਹਾਂ ਇੱਥੇ।
ਜੀ।
ਹਾਂਜੀ, ਇੱਕ ਚਨਾਲੋ ਪਿੰਡ ਦੇ ਵਿੱਚ, ਫਿਰ ਵਿਸ਼ਵਕਰਮਾ ਮੰਦਿਰ ਦੇ ਵਿੱਚ, ਅਤੇ ਕੱਲ੍ਹ ਸਾਡਾ ਕੈਂਪ ਸੀਗਾ ST ਜਿਹੜਾ ਪੌਲ ਚਰਚ ਹੈਗਾ, ਉੱਥੇ ਕੈਂਪ ਸੀ ਬੰਗਾਲਾ ਬਸਤੀ ਦੇ ਵਿੱਚ।
ਜੀ। ਸੋ thank you, ਧੰਨਵਾਦ ਜੀ।
Thank you.
ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।